6, 7, 8 ਫਰਵਰੀ ਨੂੰ ਜਿਹੜੀ ਰਾਈਡ ਇੰਡੀਆ ਐਗਜ਼ੀਬਿਸ਼ਨ ਲੱਗ ਰਹੀ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਦੇ ਵਿੱਚ, ਉਹਦੇ ਵਿੱਚ ਜ਼ਰੂਰ ਵਿਜ਼ਿਟ ਕਰੋ। ਤੁਹਾਨੂੰ ਟੌਪ ਸਾਈਕਲਸ ਨਜ਼ਰ ਆਉਣਗੇ, ਸਾਈਕਲ ਪਾਰਟਸ ਨਜ਼ਰ ਆਉਣਗੇ, ਈ ਰਿਕਸ਼ਾ ਨਜ਼ਰ ਆਏਗਾ ਤੁਹਾਨੂੰ, ਈ ਲੋਡਰ ਨਜ਼ਰ ਆਏਗਾ, different variety of bicycle and e vehicles, electric cycles ਕੰਪਨੀਆਂ ਡਿਸਪਲੇ ਕਰ ਰਹੀਆਂ ਨੇ, ਇਲੈਕਟ੍ਰਿਕ ਮੋਟਰਸਾਈਕਲਸ ਆ ਰਹੇ ਨੇ, ਜਿਹੜੀ ਇਸ ਐਗਜ਼ੀਬਿਸ਼ਨ ਦੀ USP ਆ। ਤੇ ਆਓ 6, 7, 8 ਨੂੰ ਜਿਹੜੀ ਰਾਈਡ ਇੰਡੀਆ ਲੱਗ ਰਹੀ ਆ, ਉਹਨੂੰ ਵਿਜ਼ਿਟ ਕਰਕੇ ਜਿੱਥੇ ਤੁਹਾਨੂੰ ਨਵੇਂ ਪ੍ਰੋਡਕਟਸ ਦੇ ਬਾਰੇ ਪਤਾ ਲੱਗੇਗਾ, ਉੱਥੇ ਜਿਹੜੀ ਬਾਈਸਾਈਕਲ ਇੰਡਸਟਰੀ ਦੇ ਵਿੱਚ ਲੇਟੈਸਟ ਅਪਗ੍ਰੇਡੇਸ਼ਨਸ ਹੋਈਆਂ ਨੇ, ਬਾਈਸਾਈਕਲ ਇੰਡਸਟਰੀ ਕਿਸ ਮੁਕਾਮ ਤੇ ਪਹੁੰਚੀ ਆ, ਤੁਹਾਨੂੰ ਦੇਖਣ ਦਾ ਮੌਕਾ ਲੱਗੇਗਾ।
ਹਾਂਜੀ, ਰਾਈਡ ਇੰਡੀਆ ਦਾ ਇਹ 7th edition ਹੈ। 6, 7, 8 ਫਰਵਰੀ 2026, 3 ਦਿਨ ਦੀ ਇਹ ਐਗਜ਼ੀਬਿਸ਼ਨ ਔਰ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇਵਾਲ ਲੁਧਿਆਣਾ ਲੱਗ ਰਹੀ ਹੈ। 110 ਦੇ ਕਰੀਬ ਇਹਦੇ ਸਟਾਲ ਨੇ, ਜਿਹਦੇ ਚ bicycle, bicycle parts, EV, electric cycles, multi speed cycles, toys ਜਾਂ ਈ ਲੋਡਰਸ, ਈ ਰਿਕਸ਼ਾਜ਼, ਬਹੁਤ ਕੁਝ ਇਹਦੇ ਤੇ ਡਿਸਪਲੇ ਤੇ ਹੈਗਾ। ਤਾਂ ਇਹਦਾ ਬਹੁਤ ਹੀ ਜਿਹੜੀ ਸਾਈਕਲ ਇੰਡਸਟਰੀ ਹੈ ਪਲੱਸ ਸਾਡੀ ਜਿਹੜੀ ਸਪਲਾਈ ਚੇਨ ਹੈ, ਉਹ ਇਕੱਠੀ ਹੋ ਕੇ ਇਸ ਐਗਜ਼ੀਬਿਸ਼ਨ ਨੂੰ ਜਿਹੜਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ, ਤਾਂ ਕਿ ਮੈਕਸੀਮਮ ਤੋਂ ਮੈਕਸੀਮਮ ਫਾਇਦਾ ਲਿਆ ਜਾ ਸਕੇ। ਇਹਦੇ ਵਿੱਚ ਸਾਡੇ ਨਾਲ ਜਿਹੜੀ ਸਪੋਰਟ ਦੇ ਵਿੱਚ ਹੈਗੇ ਨੇ ਐਕਮਾ, All India Bicycle Manufacturers Association, United Cycle Parts and Manufacturer Association, ਫੀਕੋ, G13 and ਬਰਾਡੋ। ਇਹ ਸਾਰੀਆਂ ਐਸੋਸੀਏਸ਼ਨਸ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਐਗਜ਼ੀਬਿਸ਼ਨ ਨੂੰ ਲਗਾਇਆ, ਜਿਨ੍ਹਾਂ ਦੀ ਸਪੋਰਟ ਨਾਲ ਇਹ ਐਗਜ਼ੀਬਿਸ਼ਨ ਲੱਗ ਰਹੀ ਹੈ। ਔਰ ਪੈਨ ਇੰਡੀਆ ਦੀਆਂ ਜਿਹੜੀਆਂ ਸਾਡੀਆਂ ਡੀਲਰ ਐਸੋਸੀਏਸ਼ਨਸ ਨੇ, ਮੈਂ ਸਾਰੀਆਂ ਦੇ ਨਾਮ ਨਹੀਂ ਲੈ ਪਾਊਂਗਾ, ਸਭ ਦੇ ਨੁਮਾਇੰਦੇ ਇੱਥੇ ਆ ਰਹੇ ਨੇ। 1400 ਡੀਲਰ ਜਿਹੜੇ ਪੈਨ ਇੰਡੀਆ ਤੋਂ, ਜਿਹੜੇ ਡੈਲੀਗੇਸ਼ਨਸ ਡਿਫਰੈਂਟ ਡਿਫਰੈਂਟ ਸਟੇਟ ਤੋਂ, ਡਿਫਰੈਂਟ ਡਿਫਰੈਂਟ ਸਿਟੀਜ਼ ਤੋਂ ਆ ਰਹੇ ਆ। ਤਾਂ ਇਹ ਇੱਕ 3 ਦਿਨਾਂ ਦਾ ਕਹਿ ਲਓ ਕਿ ਕਾਰਨੀਵਾਲ ਹੈ ਸਾਈਕਲ ਦਾ, ਜਿਹਦੇ 'ਚ ਬਹੁਤ ਅੱਛਾ ਬਿਜ਼ਨਸ ਹੋਣ ਲੱਗਿਆ। ਇਹ ਐਗਜ਼ੀਬਿਸ਼ਨ ਪਹਿਲਾਂ ਅਸੀਂ 6 ਸਾਲ ਦਿੱਲੀ ਲਗਾਈ ਸਾਈਕਲ ਦੀ ਔਰ ਹੁਣ ਇਹ ਰਾਈਡ ਇੰਡੀਆ ਦੇ ਨਾਂ ਤੇ ਅਸੀਂ ਲੁਧਿਆਣਾ ਲਗਾ ਰਹੇ ਹਾਂ ਔਰ ਰਿਸਪੌਂਸ ਬਹੁਤ ਜ਼ਬਰਦਸਤ ਹੈ। ਮੈਂ thanks ਕਰਦਾ ਹਾਂ ਸਾਡੇ ਲੋਕਲ ਐਡਮਿਨਿਸਟ੍ਰੇਸ਼ਨਸ ਦਾ, ਗਵਰਨਮੈਂਟ ਦਾ, ਕੇਂਦਰ ਸਰਕਾਰ ਦਾ, ਕਿਉਂਕਿ ਹੁਣ ਜਿਹੜਾ ਨਵਾਂ ਬਜਟ ਆਇਆ, ਉਹਦੇ 'ਚ ਬਹੁਤ ਸਾਰਾ ਹੁਣ ਸਾਈਕਲ ਦਾ ਜਿਹੜਾ ਸਾਡੀ ਐਕਸਪੋਰਟ ਵਧਣ ਦੇ ਬਹੁਤ ਚਾਂਸਸ ਨੇ। ਜਿਹੜਾ ਯੂਰੋਪੀਅਨ ਯੂਨੀਅਨ ਨਾਲ ਅਸੀਂ FTA sign ਹੋਇਆ, ਉਹਦੇ 'ਚ ਜਿਹੜਾ ਜ਼ੀਰੋ ਡਿਊਟੀ ਹੋਊਗੀ, ਉਹਦੇ ਤੇ ਸਾਨੂੰ ਬਹੁਤ ਫਾਇਦਾ ਹੋਊਗਾ। ਤੇ ਧੰਨਵਾਦ ਹੈ ਕੇਂਦਰ ਸਰਕਾਰ ਦਾ, ਜਿਹੜੀ ਕਿ ਇੰਨੇ ਐਫਰਟਸ ਕਰਦੀ ਹੈ। ਮਿੱਤਲ ਸਾਹਿਬ ਬੈਠੇ ਨੇ ਨਾਲ ਇਹਨਾਂ, ਇਹ ਲਗਾਤਾਰ ਐਫਰਟ ਕਰਦੇ ਨੇ ਸਾਈਕਲ ਇੰਡਸਟਰੀ ਲਈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮਿੱਤਲ ਸਾਹਿਬ ਦਾ, ਪ੍ਰੈਜ਼ੀਡੈਂਟ ਲੱਕੀ ਜੀ ਦਾ, ਗੁਰਮੀਤ ਸਿੰਘ ਕੁਲਾਰ ਜੀ ਦਾ, ਸਰਦਾਰ ਓਂਕਾਰ ਸਿੰਘ ਪਾਹਵਾ ਜੀ, ਸਾਡੇ ਉਹ ਕਹਿ ਲਓ ਕਿ ਸਾਈਕਲ ਇੰਡਸਟਰੀ ਦੇ ਥੰਮ੍ਹ ਨੇ, ਜਿਨ੍ਹਾਂ ਦੀ ਛਤਰ ਛਾਇਆ 'ਚ ਇਹ ਸਾਰਾ ਕੁਝ ਹੋ ਰਿਹਾ। ਔਰ ਰਜਿੰਦਰ ਨਾਰੰਗ ਜੀ, ਪੱਪੂ ਜੀ, ਚੌਧਰੀ ਸਾਹਿਬ, ਇਹ ਸਾਰਿਆਂ ਦੀ ਸਪੋਰਟ ਨਾਲ ਇਹ ਐਗਜ਼ੀਬਿਸ਼ਨ ਲੱਗ ਰਹੀ ਹੈ। Thank you ਜੀ, thank you.
6 ਤਰੀਕ ਤੋਂ 8 ਤਰੀਕ ਤੱਕ ਐਗਜ਼ੀਬਿਸ਼ਨ ਰਹੇਗੀ ਔਰ ਇਹ ਉਹੀ ਐਗਜ਼ੀਬਿਸ਼ਨ ਹਾਲ ਹੈ, ਗਰਾਊਂਡ ਹੈ ਸਾਹਨੇਵਾਲ ਦੇ ਨੇੜੇ, ਜਿਹੜਾ ਢਿੱਲੋਂ ਸਾਹਿਬ ਦਾ ਆਪਣਾ ਇਹਨਾਂ ਦਾ ਬਣਿਆ। ਉਹਦੇ ਉੱਥੇ ਇਹਨਾਂ ਨੇ ਬਹੁਤ ਖੂਬਸੂਰਤ ਹਾਲ ਬਣਾਏ ਨੇ ਔਰ ਜਿੱਦਾਂ ਕਿ ਕੁਲਾਰ ਸਾਹਿਬ ਔਰ ਜਤਿੰਦਰ ਮਿੱਤਲ ਜੀ ਨੇ ਤੁਹਾਨੂੰ ਦੱਸਿਆ ਹੈ ਵੀ ਇਹ ਜਿਹੜੇ ਹਾਲ ਨੇ, ਇਹ ਪ੍ਰਗਤੀ ਮੈਦਾਨ ਦੇ ਲੈਵਲ ਦੇ ਹਾਲ ਬਣੇ ਨੇ। ਐਗਜ਼ੀਬਿਸ਼ਨ ਇੰਟਰਨੈਸ਼ਨਲ ਲੈਵਲ ਦੀ ਐਗਜ਼ੀਬਿਸ਼ਨ ਲੱਗ ਰਹੀ ਹੈ ਔਰ ਲੁਧਿਆਣੇ ਦਾ ਇੱਕ ਮਾਣ ਹੈ, ਇੱਕ ਸ਼ਾਨ ਹੈ। ਸਾਈਕਲ ਇੰਡਸਟਰੀ ਨੂੰ ਦਾ ਬੜ੍ਹਾਵਾ ਪ੍ਰਫੁੱਲਿਤ ਕਰਨ ਲਈ ਇਹ ਸਭ ਤੋਂ ਅੱਛਾ ਇੱਕ ਸਟੈਪ ਜੀਐਸ ਢਿੱਲੋਂ ਉਡਾਨ ਮੀਡੀਆ ਨੇ ਕੀਤਾ ਹੈ। ਔਰ ਮੈਂ ਇਹੀ ਤੁਹਾਨੂੰ ਸਭ ਨੂੰ ਰਿਕੁਐਸਟ ਕਰਾਂਗਾ ਵੀ ਯੂਨਾਈਟਿਡ ਸਾਈਕਲ ਪਾਰਟਸ ਵੱਲੋਂ ਔਰ ਸਾਰੀ ਇੰਡਸਟਰੀ ਵੱਲੋਂ ਵੀ ਤੁਸੀਂ ਪਲੀਜ਼ ਇਹਨੂੰ ਮੈਕਸੀਮਮ ਪ੍ਰਮੋਟ ਕਰੋ। ਲੁਧਿਆਣੇ ਦਾ ਨਾਮ ਰੋਸ਼ਨ ਕਰੀਏ, ਪੰਜਾਬ ਦਾ ਕਰੀਏ, ਇੰਡੀਆ ਦਾ ਕਰੀਏ। ਔਰ ਅਸੀਂ ਇੰਡੀਅਨਸ ਹਾਂ, ਸਾਡੀ ਡਿਊਟੀ ਬਣਦੀ ਹੈ ਆਪਣੇ ਪ੍ਰੋਡਕਟਸ ਨੂੰ ਆਪਣੀ ਕੰਟਰੀ ਦਾ ਨਾਮ ਰੋਸ਼ਨ ਕਰਨ ਲਈ। ਮੈਂ ਯੂਨਾਈਟਿਡ ਸਾਈਕਲ ਪਾਰਟਸ ਪ੍ਰੈਜ਼ੀਡੈਂਟ ਆਪਣੀ ਪੂਰੀ ਟੀਮ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਚੀਫ ਐਡਵਾਈਜ਼ਰ ਸਾਹਿਬ ਵੱਲੋਂ, ਕਨਵੀਨਰ ਸਾਹਿਬ ਵੱਲੋਂ, ਪੂਰੀ ਟੀਮ ਵੱਲੋਂ ਇਹ ਵਚਨ ਦਿੰਦੇ ਹਾਂ ਵੀ ਅਸੀਂ ਸਾਰੀ ਟੀਮ, ਆਪਾਂ ਸਾਰੀ ਇੰਡਸਟਰੀ ਨੂੰ ਉੱਥੇ ਲੈ ਕੇ ਆਵਾਂਗੇ। More than 100 stalls are there ਔਰ ਫੋਰਨ ਤੋਂ ਕੰਪਨੀਜ਼ ਵੀ ਆ ਰਹੀਆਂ। 1400 ਤੋਂ ਉੱਪਰ ਐਗਜ਼ੀਬਿਸ਼ਨ ਦੇ ਵਿੱਚ ਜਿਹੜੇ ਹੈਗੇ ਡੀਲਰਸ ਆ ਰਹੇ ਨੇ, ਸੀਰੀਅਸ ਬਾਇਰਸ ਨੇ। It is a very good opportunity to showcase our products and to make the public see and world see what Ludhiana is, what type of qualities we can make. And ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝਦੇ ਹਾਂ ਵੀ ਜਦੋਂ ਉਡਾਨ ਮੀਡੀਆ ਵਰਗੀ ਇੱਦਾਂ ਦੀ ਸੰਸਥਾਵਾਂ ਜਿਹੜੇ ਪੈਸਿਆਂ ਦੀ ਪਰਵਾਹ ਨਹੀਂ ਕਰਦੀਆਂ ਔਰ ਇੰਡਸਟਰੀ ਨਾਲ ਖੜੀਆਂ, ਅਸੀਂ ਵੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ। This is our pledge that we will be always working together with them.